ਸੋਰਠਿ ਪਹਲਾ ਫੰਦਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀ ਜਾਇ ਰਹਾਉ ਤੋਰ ਕੀ ਬਾਣੀ ਆਈ ਤਰ ਸਗਲੀ ਚੰ ਪਮਟੋਈ ਦਇਆਲੁ ਫੁਰਖ ਮਿਹਰਵਾਨਾ ਆ ਨਾਨਕ ਸਾਤਿ ਵਖਾਨਾ ਸੋਰਠੋ ਪਹਲਾ ਪੰਜਵਾ ਪਰਮੇਸਰੋ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਪਾਰੇ ਸਤ ਪਹੁ ਸੁਖ ਹੋਆ ਸਭ ਥਾਈ ਫਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੇ ਜਾਈ ਰਹਾ ਧੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠਿ ਪਹਲਾ ਪੰਝਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋਹ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀ ਜਾਈ ਰਹਾਉ ਧੁਰ ਕੀ ਬਾਣੀ ਆਈ ਤਰ ਸਗਲੀ ਚੰਤ ਮਟਾਈ ਦਇਆਲ ਪੁਰਖ ਮਿਹਰਵਾਨਾ ਔਰ ਨਾਨਕ ਸਾਥ ਵਿਖਾਨਾ ਸੋਰਠੋ ਪਹਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰਸ ਅਗਲੇ ਚੰ ਟਮਟੋਏ ਦਿਆਲ ਪੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠੋਰ ਬਹੁ ਲਾਫਨ ਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸਤੋ ਸੁਖ ਹੋਆ ਸਭ ਥਾਈ ਫਰ ਬ੍ਰਹਮ ਪੂਰਨ ਪਰਮੇਸ਼ਰ ਰਹਾ ਰਹਿਆ ਸਭ ਨਹੀਂ ਜਾਈ ਰਹਾ ਧੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਬਾਨਾ ਆ ਨਾਨਕ ਸਾਚ ਵਖਾਨਾ ਸੋਰਠੋਰ ਪਹਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਹੋ ਸੁਖ ਹੋਆ ਸਭ ਥਾਈ ਫਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀ ਜਾਇ ਰਹਾ ਤੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਵਾਨਾ ਔਰ ਨਾਨਕ ਸਾਤਿ ਵਿਖਾਨਾ ਸੋਰਠੋ ਪਹਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਧੁਰ ਕੀ ਬਾਣੀ ਆਈ ਤਰ ਸਗਲੀ ਚੰਤ ਮਿਟਾਈ ਦਿਆਲ ਫੁਰਖ ਮਿਹਰਬਾਨਾ ਆ ਨਾਨਕ ਸਾਥ ਵਖਾਨਾ ਸੋਰਠਿ ਪਹਲਾ ਪੰਜਵਾ ਪਰਮੇਸਰੋ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਆਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸਤੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਧੁਰ ਕੀ ਬਾਣੀ ਆਈ ਦਰਸ ਅਗਲੇ ਚੰਪ ਮਟੋਏ ਦਿਆਲ ਫੁਰਖ ਮਿਹਰਬਾਨਾ ਆ ਨਾਨਕ ਸਾਚ ਵਖਾਨਾ ਸੋਰਠਿ ਪਹਲਾ ਪੰਜਵਾ ਪਰਮੇਸ਼ਰ ਦਿਤੋ ਬੰਨਾ ਦੁਖ ਰੋਗ ਕਾ ਡੇਰਾ ਪੰਨ ਅਨੰਦ ਕਰਹਾਇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋ ਹੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀ ਜਾਈ ਰਹਾਉ ਧੁਰ ਕੀ ਬਾਣੀ ਆਈ ਤਨ ਸਗਲੀ ਚੰਤ ਮਿਟਾਈ ਦਇਆਲ ਪੁਰਖ ਮਿਹਰਵਾਨਾ ਔਰ ਨਾਨਕ ਸਾਚ ਵਖਾਨਾ ਸੋਰਠੋ ਪਹਲਾ ਪੰਧਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਫਾਈ ਫਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੇ ਜਾਈ ਰਹਾ ਧੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠੋਰ ਪਹਲਾ ਪੰਜਵਾ ਪਰਮੇਸ਼ਰ ਦਿੱਤੋ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਭਾਰੇ ਸੰਪੂਰਨ ਸੁਖ ਹੋਆ ਸਭ ਥਾਈ ਫਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀਂ ਜਾਈ ਰਹਾ ਤੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠੋਰ ਬਹੁ ਲਾਫਨ ਜਵਾ ਪਰਮੇਸ਼ਰ ਦਿੱਤਾ ਬੰਦਾ ਤੋ ਖਰੋਕ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਹੋ ਸੁਖ ਹੋਆ ਸਭ ਫਾਈ ਫਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰਸ ਅਗਲੇ ਚੰਤ ਮਟੋਏ ਦਿਆਲ ਫੁਰਖ ਮਿਹਰਵਾਨਾ ਔਰ ਨਾਨਕ ਸਾਤਿ ਵਖਾਨਾ ਸੋਰਠੋ ਪਹਲਾ ਪੰਜਵਾ ਪਰਮੇਸ਼ਰੋ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰਸ ਅਗਲੇ ਚੰ ਪਮਟੋਈ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠਿ ਪਹਲਾ ਪੰਜਵਾ ਪਰਮੇਸ਼ਵਰ ਦਿੱਤੋ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸਤੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰਸ ਅਗਲੇ ਚੰ ਤਮਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠੋ ਪਹਲਾ ਪੰਧਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨ ਅਨੰਦ ਕਰਹਾਇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤ ਹੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨਹੀਂ ਜਾਈ ਰਹਾਉ ਧੁਰ ਕੀ ਬਾਣੀ ਆਈ ਤਰ ਸਗਲੀ ਚੰਤ ਮਟਾਈ ਦਇਆਲ ਪੁਰਖ ਮਿਹਰਵਾਨਾ ਔਰ ਨਾਨਕ ਸਾਤਿ ਵਿਖਾਨਾ ਸੋਰਠੋ ਪਹਲਾ ਪੰਜਵਾ ਪਰਮੇਸ਼ਰ ਦਿੱਤੋ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਪਾਰੇ ਸੰਤ ਹੋ ਸੁਖ ਹੋ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰ ਸਗਲੀ ਚੰਤ ਮਿਟੋਈ ਦਿਆਲੁ ਪੁਰਖ ਮਿਹਰਵਾਨਾ ਆ ਨਾਨਕ ਸਾਥ ਵਖਾਨਾ ਸੋਰਠੋਰ ਬਹੁਲਾ ਪੰjava ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਆਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋਹ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਹ ਰਹਿਆ ਸਭ ਨੇ ਜਾਈ ਰਹਾ ਧਰ ਕੀ ਬਾਣੀ ਆਈ ਦਰਸ ਅਗਲੇ ਚੰ ਤਮੇਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਥ ਵਖਾਨਾ ਸੋਰਠੋ ਪਹਲਾ ਪੰਜਾਬ ਪਰਮੇਸ਼ਰੋ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨ ਅਨੰਦ ਕਰਹਾਇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤ ਹੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨਹੀਂ ਜਾਈ ਰਹਾਉ ਧੁਰ ਕੀ ਬਾਣੀ ਆਈ ਤਨ ਸਗਲੀ ਚੰਤ ਮਿਟਾਈ ਦਇਆਲ ਪੁਰਖ ਮਿਹਰਵਾਨਾ ਔਰ ਨਾਨਕ ਸਾਤ ਵਿਖਾਨਾ ਸੋਰਠੋ ਪਹਲਾ ਪੰਜਵਾ ਪਰਮੇਸ਼ਰ ਦਿੱਤੋ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਤੁਰ ਕੀ ਬਾਣੀ ਆਈ ਤਰਸ ਅਗਲੇ ਚੰ ਪਮਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਥ ਵਖਾਨਾ ਸੋਰਠਿ ਪਹਲਾ ਪੰਧਵਾ ਪਰਮੇਸ਼ਰੋ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਅਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸਤ ਪਹੁ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭ ਨੀ ਜਾਇ ਰਹਾ ਤੁਰ ਕੀ ਬਾਣੀ ਆਈ ਤਰ ਸਗਲੇ ਚੰਤ ਮਿਟੋਏ ਦਿਆਲ ਫੁਰਖ ਮਿਹਰਵਾਨਾ ਆ ਨਾਨਕ ਸਾਚ ਵਖਾਨਾ ਸੋਰਠੋਰ ਪਹਲਾ ਪੰਜਵਾ ਪਰਮੇਸ਼ਰ ਦਿੱਤੋ ਬੰਨਾ ਦੁਖ ਰੋਗ ਕਾ ਡੇਰਾ ਪੰਨਾ ਆਨੰਦ ਕਰਹਾਏ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੇ ਸੰਤੋ ਹੋ ਸੁਖ ਹੋਆ ਸਭ ਪਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੇ ਜਾਈ ਰਹਾ ਧੁਰ ਕੀ ਬਾਣੀ ਆਈ ਤਰਸ ਅਗਲੇ ਚੰਤ ਮਿਟਾਈ ਦਇਆਲ ਫੁਰਖ ਮਿਹਰਬਾਨਾ ਔਰ ਨਾਨਕ ਸਾਥ ਵਿਖਾਨਾ